ਕਿੱਥੋਂ ਰਹਿਣ ਵਾਲੇ ਹੋ?
ਦੀਨੇ ਕਿਆਂ ਦੇ ਰਹਿਣ ਵਾਲੇ।
ਇਹ ਕਿਹੜੇ ਏਰੀਏ 'ਚ ਪੈਂਦਾ ਦੀਨੇ?
ਇਹ ਫ਼ਿਰੋਜ਼ਪੁਰ ਚ।
ਕੀ ਮੰਗ ਕਰਨਾ ਚਾਹੁੰਦੇ ਸਰਕਾਰ ਤੋਂ?
ਅਸੀਂ ਕਹਿੰਦੇ ਸਾਡੀ ਨੋਚ ਪੱਕੀ ਹੋ ਜਾਏ, ਸਾਨੂੰ ਖਰਾਬਾ ਮਿਲੇ। ਸਾਡੀ ਕਿਸੇ ਨੇ ਪੁੱਤ ਸਾਰ ਨਹੀਂ ਲਈ, ਕਿਸੇ
ਸਾਡੀਆਂ ਪੈਲੀਆਂ ਕੱਚੀਆਂ ਪੱਕੀਆਂ ਹੋ ਜਾਣ।
ਪੱਕੀਆਂ ਹੋ ਜਾਣ ਸਾਡੀਆਂ।
ਸਾਡੀਆਂ ਨੋਚ ਬਣ ਜੇ, ਇਹਨੂੰ ਪੱਥਰ ਲੱਗ ਜੇ ਤੇ
ਸਾਡਾ ਪਿੰਡ ਤਾਂ ਬਚੂ ਜੇ ਨੋਚ
ਬੱਚਿਆਂ ਦੀਆਂ ਫੀਸਾਂ ਵੀ ਨਹੀਂ ਤਰੀਆਂ ਸਾਡੀਆਂ, ਟਰੈਕਟਰ ਲਏ ਉਹਨਾਂ ਨੇ ਕਿਸ਼ਤਾਂ ਕੁਛ
ਜਿਹੜੀਆਂ ਹੁਣ ਝੋਨੇ ਤੇ ਆਸਾਂ ਸੀ ਸਾਡੀਆਂ ਤੇ ਪਾਣੀ ਫਿਰ ਗਿਆ। ਹੁਣ ਅਸੀਂ ਕੁਝ ਨਹੀਂ ਸਾਡੇ ਪੱਲੇ ਰਹਿ ਗਿਆ। ਸਾਡੇ ਜਵਾਕਾਂ ਨੂੰ ਪਤਾ ਨਹੀਂ ਅਧਿਆਪਕਾਂ ਨੇ ਸਕੂਲ 'ਚ ਵੜਨ ਵੀ ਦੇਣਾ ਕਿ ਨਹੀਂ ਵੜਨਾ। ਸਾਡਾ ਪਤਾ ਨਹੀਂ ਕੀ ਪੁੱਤ ਹਾਲ ਹੋਣਾ ਸਾਡੇ ਬੱਚਿਆਂ ਦਾ।
ਸਾਡਾ ਮੰਦਾ।
ਕਿੰਨੀ ਕੁ ਜ਼ਮੀਨ ਤੁਹਾਡੀ ਇਸ ਪਾਣੀ ਦੇ ਰਕਬੇ 'ਚ?
500 ਕਿੱਲਾ ਪੈਂਦਾ ਸਾਡੇ ਪਾਣੀ ਦਾ।
500 ਏਕੜ।
ਸਾਰਾ ਹੀ।
ਸਾਰਾ ਤਬਾਹ ਹੋ ਗਿਆ।
ਇੱਕ ਮਰਲਾ ਨਹੀਂ।
ਬਸ ਪਿੰਡ ਆ ਸਿਰੇ ਤੇ ਆ, ਕਨਾਲ ਕਨਾਲ ਇਹ ਡੀਸੀ ਨੇ ਦਿੱਤਾ ਪਹਿਲਾਂ।
ਜਿਹੜੇ ਸਾਡੀ ਸੇਵਾ ਉਹ ਗੱਪੂ ਆਹ ਦੋਨੋਂ ਭਰਾ ਹੀ ਆ।
ਵਾਹਿਗੁਰੂ ਜੀ, ਚਾਹ ਛਕ ਕੇ, ਪਕੌੜੇ ਛਕ ਕੇ, ਗਰਮਾ ਗਰਮ ਪ੍ਰਸ਼ਾਦਾ ਛਕ ਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਚਾਹ ਛਕ ਕੇ, ਪਕੌੜਾ ਛਕ ਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਕਿੱਧਰ ਰੱਖੀਏ?
ਵਾਹਿਗੁਰੂ ਜੀ, ਚਾਹ ਛਕ ਕੇ, ਪਕੌੜੇ ਛਕ ਕੇ, ਗਰਮਾ
ਉਹ ਟਰੱਕ 'ਚ ਵਾਹਿਗੁਰੂ ਜੀ, ਟਰੱਕ ਵਿੱਚ। ਬੱਲੇ ਜੀ ਬੱਲੇ, ਅੱਗੇ ਟਰੱਕ 'ਚ।
ਵਾਹਿਗੁਰੂ ਜੀ।
और आपकी बात वहाँ तक पहुँचाएंगे।
ਗਾਂਧੀ ਜੀ ਦਾ ਕਿ ਜਿਨ੍ਹਾਂ ਨੇ ਅੱਜ ਰਾਜਾ ਵੜਿੰਗ ਜੀ ਔਰ ਸਮੁੱਚੀ ਕਾਂਗਰਸ ਜਿਹੜੀ ਅੱਜ ਜੀਰੇ ਹਲਕੇ ਚ ਆਈ ਹੈ। ਔਰ ਮੈਂ ਇਹ ਵੀ ਸਰ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸੀ ਜੀ, ਉਹ ਫ਼ਿਰੋਜ਼ਪੁਰ ਜ਼ਿਲ੍ਹੇ 'ਚ ਆਇਆ ਔਰ ਲੋਕਾਂ ਦੀ ਮਦਦ ਕਰਨ ਦੀ ਬਜਾਏ ਉਹ ਤੇ ਜਿਹੜਾ ਗਵਰਨਰ ਸੀਗਾ ਜੀ ਪੰਜਾਬ, ਇਹ ਦੋਵੇਂ ਪਿਕਨਿਕ ਮਨਾ ਕੇ ਚਲੇ ਗਏ। ਔਰ ਤੁਹਾਡਾ ਧੰਨਵਾਦ ਜੀ। ਔਰ ਮੇਰੀ ਇੱਕ ਰਿਕੁਐਸਟ ਹੈ ਸਰ, ਇੱਕ ਰਾਹੁਲ ਗਾਂਧੀ ਜੀ ਤੱਕ ਇੱਕ ਮੈਸੇਜ ਪਹੁੰਚਣਾ ਚਾਹੀਦਾ ਇਹਨੇ ਸਾਰੇ ਲੋਕਾਂ ਨੂੰ, ਕਿਉਂਕਿ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈ ਉਹ 6800 ਰੁਪਏ ਜਿਹੜਾ ਮਿਲਦਾ, ਔਰ ਜਿਹੜੀ ਇਹਨਾਂ ਦੀ ਬਿਜਾਈ ਤੇ ਜਿਹੜਾ ਇਹਦੇ ਤੇ ਖਰਚਾ ਆਉਂਦਾ ਸਰ, ਉਹ ਬਹੁਤ ਜ਼ਿਆਦਾ। ਇਸ ਕਰਕੇ ਮੁਆਵਜ਼ਾ ਜਿਹੜਾ ਹੈ ਉਹ ਜਿਹੜਾ ਸੈਂਟਰ ਸਰਕਾਰ ਨੂੰ ਜਿਹੜੀ ਫਸਲ ਤਬਾਹ ਹੋ ਗਈ ਉਹਦਾ ਜਿਹੜਾ 60,000 ਰੁਪਈਆ ਮੁਆਵਜ਼ਾ ਜਿਹੜਾ ਪਰ ਏਕੜ ਦਾ ਮਿਲਣਾ ਚਾਹੀਦਾ ਜੀ।
अभी स्थिति ये है,
ਭਾਈ ਰੁਕੋ, ਸੁਣੋ,
हम लोग ये नदी किनारे खड़े हैं। 10 लाख क्यूसेक पानी इसमें छोड़ा गया। स्थिति ये है, अभी जिस तटबंध में हम लोग खड़े हैं ये कच्ची मिट्टी का है और ये संगत के लोग और यहाँ के हमारे एमएलए साहब जीरा जी पूरा मदद करके इसको कच्ची मिट्टी बांध रहे हैं। यदि ये जहाँ खड़े हैं यदि ये टूट जाए तो पीछे पूरा जो पिंड है, गांव है और पूरी खेती है, वो और बर्बाद हो जाएगा। वैसे तो ये पूरे बर्बाद हो गए इधर, लेकिन इसको जो बचे हुए हैं उसको बचाने के लिए पूरा जद्दोजहद यहाँ के किसान और यहाँ के सब लोग, गांव वाले मिलकर कर रहे हैं। और इसका सहयोग करने के लिए प्रदेश कांग्रेस कमेटी का अध्यक्ष और सब लोग मिल के अभी कुछ सहायता दिए हैं, आगे भी सहायता करने का आश्वासन दिया है। राहुल जी ने हम सबको भेजा है ताकि जाएं, इस संकट में हम सब लोगों के साथ खड़े हो सकें, उसको दुख बांट सकें।
सर, पंजाब सरकार के इंतजाम को आप कैसे देखते हो?
ऊंट के मुंह में जीरा, ये कुछ भी नहीं है। जिनको राशन मिलना चाहिए वो नहीं मिला, जिनको जो सहायता मिलना चाहिए वो नहीं मिला। अभी तक के सरकार ये नहीं बता पाई है कितना फसल पानी में डूबा है, कितने खेत डूबे हैं, कितने लोग मर गए, कितने जानवर बह गए। इसका कोई आंकड़ा इस सरकार के पास नहीं है और कोई सहायता नहीं है। इनको तो कम से कम किसानों को 50,000 रुपये एकड़ मुआवजा तत्काल वितरित कर देना था अभी तक के, ताकि किसान इस दुख में कुछ तो दुख कम होता, लेकिन कुछ भी नहीं।
ਜੀਰਾ ਸਾਹਿਬ, ਹਲਕਾ ਤੁਹਾਡਾ, ਕੀ ਕਹਿਣਾ ਚਾਹੁੰਦੇ?
ਜੀਰਾ ਸਾਹਿਬ ਨੂੰ ਮੰਤਰੀ ਦਿਓ।
ਚਲੋ ਚਲੋ,
ਆਹ ਜਿਹੜਾ ਦਰਿਆਵਾਂ ਦਾ ਹੱਲ ਕੀਤਾ ਜਾ
ਜਿਹੜਾ ਜੁੰਬਲੇਬਾਜ਼ ਸਰਕਾਰ ਸੀ, ਅੱਜ ਜਿਹਨੇ ਸਾਡਾ ਮੌਕੇ ਦੀ ਸਥਿਤੀ ਸਾਂਭਣਾ ਸਾਰਾ ਕੁਝ, ਉਹ ਪਖੰਡਬਾਜ਼ੀ ਕਰ ਰਿਹਾ ਵਾ, ਰੋ ਰਿਹਾ ਵਾ। ਅੱਜ ਜਾਣ ਬੁੱਝ ਕੇ ਹਸਪਤਾਲ ਦੇ ਵਿੱਚ ਐਡਮਿਟ ਹੋਇਆ। ਉੱਥੇ ਚਲੋ ਬਹੁਤ ਸਾਰਾ ਕੈਬਨਿਟ ਦੇ ਵਿੱਚ ਅਹੁਦੇਦਾਰੀ ਹੁੰਦੀ ਆ, ਹੋਰ ਕਾਰਜਕਾਰੀ ਦਿੱਤੀ ਜਾਵੇ। ਉਹ ਸਾਰਾ ਕੁਝ ਜੁੰਬਲਾ ਜਿਹੜਾ ਵਿਖਾ ਰਿਹਾ ਵਾ। ਅੱਜ ਜੇ ਬਾਂਹ ਫੜ ਰਿਹਾ ਤੇ ਅੱਜ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਤਾਕਤ 'ਚ ਨਹੀਂ ਗਈਆਂ ਤੇ ਸਮਾਜਿਕ ਜਥੇਬੰਦੀਆਂ ਬਾਂਹ ਫੜ ਲਈਆਂ, ਤੇ ਜਿਹੜੀ ਸਰਕਾਰ ਆ ਉਹ ਬਿਲਕੁਲ ਜੁਮਲੇਬਾਜ਼ੀ ਨਿਕਲੀ ਆ, ਚੁਟਕਲੇਬਾਜ਼ੀ ਨਿਕਲੀ।
ਨਾ ਹੀ ਸਾਡੀ ਸਰਕਾਰ ਹੈ ਪੰਜਾਬ ਦੇ ਵਿੱਚ। ਇਹ ਤਾਂ ਜੇ ਰਾਹੁਲ ਗਾਂਧੀ ਉੱਥੋਂ ਆਪਦਾ ਵੀਡੀਓ ਨਾ ਪਾਉਂਦੇ, ਪੰਜਾਬ ਦੀ ਚਿੰਤਾ ਜ਼ਾਹਿਰ ਨਾ ਕਰਦੇ, ਤਾਂ ਸ਼ਾਇਦ ਕੇਂਦਰ ਮੰਤਰੀ ਗੇੜਾ ਵੀ ਨਾ ਮਾਰ ਕੇ ਜਾਂਦਾ। ਸੋ ਸਾਡਾ ਕੰਮ ਹੈ, ਜਿਵੇਂ ਐਮਐਸਪੀ ਵਾਸਤੇ, ਕਿਸਾਨਾਂ ਦੇ ਵਾਸਤੇ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਲੜ ਰਹੇ ਹੈ, ਅੱਜ ਭੁਪੇਸ਼ ਬਘੇਲ ਜੀ ਆਏ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਰਾਸ਼ਟਰਪਤੀ ਦਾ ਚੁਣਾਵ ਵੀ ਹੈ, ਰਾਹੁਲ ਗਾਂਧੀ ਵੀ ਦੌਰਾ ਲਾਉਣ, ਇਹ ਕੋਸ਼ਿਸ਼ ਕਰਾਂਗੇ ਤਾਂ ਜੋ ਅਸੀਂ ਪਾਰਲੀਮੈਂਟ ਦੇ ਵਿੱਚ ਤੁਹਾਡੀ ਆਵਾਜ਼, ਮੈਂ ਮੈਂਬਰ ਆਫ ਪਾਰਲੀਮੈਂਟ ਹਾਂ, ਉਹ ਵੀ ਬੁਲੰਦ ਕਰ ਸਕੀਏ। ਤੇ ਪ੍ਰਦੇਸ਼ ਦੀ ਜਿਹੜੀ ਨਿਕੰਮੀ ਸਰਕਾਰ ਹੈ, ਮੁੱਖ ਮੰਤਰੀ ਨੇ ਜੋ ਇਹ ਕੀਤਾ ਹੈ, ਮੈਂ ਉਹਦੇ ਬਾਰੇ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ। ਜੇ ਅੱਜ ਸਰਕਾਰ ਚੰਗੀ ਹੁੰਦੀ ਤਾਂ ਇਹ ਨੁਕਸਾਨ ਇਹ ਨਹੀਂ ਹੋਣਾ ਸੀ, ਹੋ ਸਕਦਾ 25% ਨੁਕਸਾਨ ਹੁੰਦਾ। ਇਹਨੂੰ ਅਸੀਂ ਕੁਦਰਤੀ ਆਫਤ ਹੈਗੀ ਹੈ, ਪਰ ਨਾਲ ਇਹ ਸਰਕਾਰਾਂ ਦੀ ਨਲਾਇਕੀ ਦੀ ਇਹ ਕਾਰਨ ਇਹ ਸਾਰਾ ਕੁਝ ਹੋਇਆ ਹੈ। ਪਰ ਅੱਜ ਨੁਕਤਾਚੀਨੀ ਕਰਨ ਦਾ ਸਮੇਂ ਨਹੀਂ ਹੈ। ਤੁਸੀਂ ਸਾਥੋਂ ਤੇਲ ਦੀ ਮੰਗ ਕੀਤੀ ਹੈ, ਅਸੀਂ ਟਰੈਕਟਰਾਂ ਦੀ, ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਇਹ ਪਾਣੀ ਉਤਰਨ ਤੋਂ ਬਾਅਦ ਅਸੀਂ ਤੁਹਾਡੀ ਜੋ ਤਿਲ ਫੁੱਲ ਭੇਟਾ ਆਪਦੇ ਨੂੰ ਸਹਾਇਤਾ ਤੇ ਅੱਜ ਵੀ ਨਹੀਂ, ਨਹੀਂ, ਅੱਜ ਵੀ ਕਰਾਂਗੇ, ਪਰ ਉਸ ਤੋਂ ਬਾਵਜੂਦ ਵੀ ਅਸੀਂ ਜਿਹੜਾ ਇਹ ਲਹਿ ਜਾਏਗਾ ਪਾਣੀ, ਸਾਰੀ ਜ਼ਿੰਮੇਵਾਰੀ ਜ਼ੋਰ ਲਾ ਕੇ ਇਹ ਸਾਰਾ ਕੰਮ ਅਸੀਂ ਸਿਰੇ ਚੜਾਵਾਂਗੇ।
ਅੱਜ ਵੀ ਸਹਾਇਤਾ
ਤੇਲ ਵੀ ਦਿਆਂਗੇ, ਟਰੈਕਟਰ ਵੀ ਦਿਆਂਗੇ, ਸਭ ਕੁਝ ਕਰਾਂਗੇ।
ਬੋਲੇ ਸੋ ਨਿਹਾਲ।
ਅੱਜ ਕੁਝ ਤਿਲ ਫੁੱਲ ਭੇਟਾ।
ਬੋਲੇ ਸੋ ਨਿਹਾਲ।
हम कांग्रेस वाले सब करेंगे बैठ के। और
ਅਸੀਂ ਜੀ ਇਹੋ ਬੇਨਤੀ ਕਰਦੇ, ਮੈਂ ਰਿਸ਼ਪਾਲ ਸਿੰਘ, ਸਾਬਕਾ ਸਰਪੰਚ ਪਿੰਡ ਦੀਨੇ ਕੇ। ਇਹ ਜਿੰਨਾ ਰਕਬਾ ਸਾਡਾ ਸਾਰਾ ਜੀ ਦਰਿਆ 'ਚ ਆ, ਜਿੰਨੀ ਵੀ ਆ ਪ੍ਰਸ਼ਾਸਨ ਨੇ ਸਾਨੂੰ ਇੱਕ ਵੀ ਮਦਦ ਨਹੀਂ ਦਿੱਤੀ। ਇਹਦੇ ਤੇ ਜੀ ਪੱਥਰ ਜੇ ਲੱਗਾ ਹੁੰਦਾ ਤੇ ਸਾਨੂੰ ਆ ਖਪਾ ਕਰਨ ਦੀ ਲੋੜ ਨਹੀਂ। ਇੰਨਾ ਫੰਡ ਜਿਹੜਾ ਰਿਲੀਜ਼ ਹੁੰਦਾ ਜੀ, ਜਦੋਂ ਮੌਸਮ ਖਰਾਬ ਹੁੰਦਾ ਹਰ ਸਾਲ ਹੀ, ਤੁਹਾਨੂੰ ਪਤਾ ਹੀ ਆ ਵੀ ਉੱਥੇ ਫੰਡ ਸਪੈਸ਼ਲ ਕੱਢਿਆ ਜਾਂਦਾ ਵੀ ਇੰਨੇ ਕਰੋੜ ਰੁਪਈਆ ਜਿਹੜਾ ਉਹ ਰਿਲੀਜ਼ ਕੀਤਾ, ਉਹ ਕਿੱਧਰ ਗਿਆ? ਨਾ ਤੇ ਇਹਨੂੰ ਪੱਥਰ ਲੱਗਾ। ਜੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਸਾਨੂੰ ਤਾਰ ਹੀ ਦੇ ਦਿਓ ਕਰੇਟਾਂ ਵਾਸਤੇ, ਤਾਰ ਵੀ ਨਹੀਂ ਹੈਗੀ। ਤੇ ਆਹ ਜਿਹੜਾ ਰਸਤਾ ਜੀ, ਇਹ ਸਾਰਾ ਸਾਡਾ ਖਰਾਬ ਸੀ। 24 ਕਿਲੋਮੀਟਰ ਦਾ ਜਿਹੜਾ ਟੋਟਾ ਇਹਨਾਂ ਪੱਕਾ ਕੀਤਾ, ਸਾਨੂੰ ਇਹਦੀ ਬਹੁਤ ਸਹਾਇਤਾ। ਇਹ ਸਾਡਾ ਜੀ ਬੰਨ੍ਹ ਜਿਹੜਾ ਇਹ ਟੁੱਟਣੋਂ ਇਹਨਾਂ ਬਚਾਇਆ। ਅਸੀਂ ਗਾਂਹ ਬੇਨਤੀ ਕਰਦੇ, ਜੇ ਆਪਣੀ ਸਰਕਾਰ ਆਉਂਦੀ ਆ, ਪ੍ਰਧਾਨ ਮੰਤਰੀ ਯੋਜਨਾ 'ਚ ਸਾਡੀ ਜਿਹੜੀ ਸੜਕ ਆ, ਇਹ ਪ੍ਰਧਾਨ ਮੰਤਰੀ ਯੋਜਨਾ 'ਚ ਹੋਰ ਪੱਕੀ ਕੀਤੀ ਜਾਵੇ ਤੇ ਇਹਦੇ ਨਾਲ ਨਾਲ ਪੱਥਰ ਦਾ ਬੰਨ੍ਹ ਲਗਾਇਆ ਜਾਵੇ ਜੀ।
ਨਾ ਸਾਡੇ ਕੋਲ ਕੋਈ ਟਰੈਕਟਰ ਹੀ ਹੈਗਾ ਚੰਗਾ।
ਨਾ ਬੀਜ ਖਾਦ ਦੀ ਲੋੜ ਪੈਣੀ ਸਾਨੂੰ।
ਤੇ ਜਿਹੜਾ ਆੜ੍ਹਤੀਆ ਵਾ, ਆੜ੍ਹਤੀਏ ਨੇ ਸਾਨੂੰ ਸਰ ਪੈਸਾ ਨਹੀਂ ਹੁਣ ਕੋਈ ਵੀ ਦੇਣਾ ਗਾ ਅੱਗੇ, ਕਿਉਂਕਿ ਝੋਨਾ ਵੀ ਮਰ ਚੁੱਕਾ ਵਾ। ਪਹਿਲਾਂ 23 ਚ ਮਰ ਚੁੱਕਾ, ਹੁਣ 25 ਚ ਮਰ ਚੁੱਕਾ। ਤੇ ਆਹ ਜਿਹੜੀ ਨੋਚ ਦੀ, ਇਹ ਮੇਰੀ ਬੇਨਤੀ ਵੀ ਆਪਣੀ ਸਰਕਾਰ ਦੇ ਵਿੱਚ ਸਾਨੂੰ ਇਹਨੂੰ ਪੱਥਰ ਲਾਇਆ ਜਾਵੇ, ਕਿਉਂਕਿ ਜੇ ਨੋਚ ਰੁੜਦੀ ਆ, ਸਾਡਾ ਸਾਰਾ ਪਿੰਡ, ਸਾਡਾ ਸਾਰਾ ਪਿੰਡ ਨਹੀਂ, ਮੱਲਾਂ ਵਾਲਾ, ਫਿਰੋਜ਼ਪੁਰ, ਇੱਥੋਂ ਹਜ਼ਾਰਾਂ ਪਿੰਡ ਜਿਹੜੇ ਉਹ ਖਤਮ ਹੋ ਜਾਂਦੇ।
ਸਾਰਾ ਮੱਲਾਂ ਵਾਲਾ, ਫਿਰੋਜ਼ਪੁਰ, ਸਾਰਾ ਜ਼ਿਲ੍ਹਾ ਖਰਾਬ ਹੁੰਦਾ ਜੀ।
ਇਹ ਮੇਰੀ ਬੇਨਤੀ ਆ ਜੀ।
ਇਹਨੂੰ ਜੀ ਪੱਥਰ ਲਾਇਆ ਜਾਵੇ ਜ਼ਰੂਰ।
इन्होंने कहा कि सर जब सरकार
550 ਕਿੱਲਾ, ਉਹ ਵੀ ਜ਼ਮੀਨ ਸਾਡੀ ਜਿਹੜੀ ਕੱਚੀ ਆ, ਉਹ ਵੀ ਪੱਕੀ ਨਹੀਂ ਹੈਗੀ ਜੀ। ਤੇ ਸਾਡਾ ਬਹੁਤ ਵੱਡਾ ਸਾਨੂੰ ਘਾਟਾ ਪਿਆ ਵਾ, ਮੈਂ ਬੇਨਤੀ ਕਰਦਾ। ਬਾਕੀ ਆ ਸਾਡਾ ਰਸਤਾ ਵੀ ਪਹਿਲਾਂ ਕੱਚਾ ਸੀ ਜੀ। ਜੀਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ, ਇਹਨਾਂ ਨੇ 6 ਕਿਲੋਮੀਟਰ ਦਾ ਟੋਟਾ ਜਿਹੜਾ ਬਣਾ ਕੇ ਸਾਨੂੰ ਬਹੁਤ ਵੱਡੀ ਸਹੂਲਤ ਦਿੱਤੀ, ਕਿਉਂਕਿ ਤਿੰਨ ਤਿੰਨ ਪੀੜ੍ਹੀਆਂ ਸਾਡੀਆਂ ਹੋ ਗਈਆਂ। ਰਸਤਾ ਜਿਹੜਾ ਪਹਿਲਾਂ ਕੱਚਾ ਸੀ ਜੀ, ਹੁਣ ਇਹ ਰਸਤਾ ਜਿਹੜਾ ਪੱਕਾ ਇਹਨਾਂ ਦੀ ਬਦੌਲਤ ਹੋਇਆ ਕਾਂਗਰਸ ਸਰਕਾਰ ਦੇ ਵਿੱਚ ਜੀ। ਸੋ ਸਾਨੂੰ ਹੁਣ ਇਹ ਬੇਨਤੀ ਸਵਾਲ ਕਰਦਾ ਇੱਥੇ ਆਉਣ ਦਾ। ਸੋ ਸਾਡੀ ਬੇਨਤੀ ਹੈ ਵੀ ਸਾਨੂੰ ਪ੍ਰਸ਼ਾਸਨ ਵੱਲੋਂ, ਜਿਹੜੀ ਸਮੇਂ ਦੀ ਸਰਕਾਰ ਆ, ਕੁਝ ਨਹੀਂ ਮਿਲਿਆ ਜੀ, ਕਿਸੇ ਬੰਨਿਓ ਵੀ ਕੋਈ ਸਹਾਇਤਾ ਨਹੀਂ ਮਿਲੀ। ਆ ਜਿਹੜੀ ਨੋਚ ਅਸੀਂ ਬਣਾਉਂਦਾ ਆ ਜੀ, ਇਹ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਬਣਾਉਂਦਾ ਆ। 23 ਦੇ ਵਿੱਚ ਵੀ ਸਰ ਪਾਣੀ ਆਇਆ, 23 ਦੇ ਵਿੱਚ ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜੀ। ਉਦੋਂ ਵੀ ਅਸੀਂ ਜ਼ਮੀਨ ਦੁਬਾਰਾ ਆਪਦੇ ਕੋਲੋਂ ਡੀਜ਼ਲ ਬਾਲ ਬਾਲ ਕੇ ਅਸੀਂ 2-2 ਮਹੀਨੇ ਟਰੈਕਟਰ ਚਲਾ ਕੇ ਬਣਾਈਆਂ ਜੀ। ਅਜੇ ਬਣਾ ਕੇ ਅਸੀਂ ਕਣਕ ਬੀਜੀ, ਉਸ ਤੋਂ ਬਾਅਦ ਝੋਨਾ ਲਾਇਆ, ਹੁਣ ਦੁਬਾਰਾ ਫੇਰ ਪਾਣੀ ਆ ਗਿਆ ਜੀ। ਸਾਡੀ ਬਹੁਤ ਮੰਦੀ ਹਾਲਤ ਵਾ, ਜਾਣੀ ਕਿ 550 ਕਿੱਲਾ ਜ਼ਮੀਨ ਆ ਸਾਰੀ ਜਿਹੜੀ ਦਰਿਆ ਦੇ ਅੰਦਰ ਆ, ਕੱਲਾ ਪਿੰਡ ਹੀ ਹੋ ਗਿਆ ਜੀ।
ਸਾਰੀ ਦਰਿਆ 'ਚ ਆ ਜੀ।
ਥੋੜਾ ਪਿੱਛੇ ਹੋ ਫਿਰ ਸਾਹਿਬ ਨੂੰ ਇਹ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਤੁਹਾਡੇ ਕੋਲੇ ਰਾਹੁਲ ਗਾਂਧੀ ਜੀ ਨੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਜੀ ਅੱਜ ਪੂਰੇ ਦੌਰਾ ਕਰਨ ਆਏ ਹੈ, ਤਾਂ ਜੋ ਤੁਹਾਡੀ ਆਵਾਜ਼ ਬੁਲੰਦ ਕਰਕੇ ਕੇਂਦਰ ਸਰਕਾਰ ਨਾਲ ਲੜਾਈ ਲੜੀ ਹੈ ਤੇ ਪੰਜਾਬ ਸਰਕਾਰ ਨਾਲ ਲੜਾਈ, ਦੋਨੋਂ ਸਰਕਾਰਾਂ ਨੇ ਹਜੇ ਤੱਕ ਕਿਸੇ ਪ੍ਰਕਾਰ ਦੀ ਕੋਈ ਰਾਹਤ ਕੋਈ ਸਾਨੂੰ ਨਹੀਂ ਮਿਲੀ ਕਿਸਾਨਾਂ ਨੂੰ।
ਹਾਂਜੀ। ਬਿਲਕੁਲ ਨਹੀਂ।
ਹੁਣ ਜਿਹੜੀਆਂ ਤੁਹਾਡੀਆਂ ਮੰਗਾਂ
ਥੋੜਾ ਜਿਹਾ ਪਿੱਛੇ ਪਿੱਛੇ
ਬੇਟਾ, ਥੋੜਾ ਜਿਹਾ।
ਮੈਡਮ, ਇੱਧਰ ਆਓ ਤੁਸੀਂ, ਇੱਧਰ ਮੈਡਮ, ਇੱਧਰ ਆਓ ਨਾ, ਇੱਧਰ ਇਸ ਸਾਈਡ।
ਵਾਲੇ ਤੋਂ ਪਿੱਛੇ ਹੋ।
ਇੱਧਰ ਆ, ਫਿਰ ਆਓ ਨਾ।
ਉਹ ਤੂੰ ਇੱਧਰ ਦੀ ਆ।
ਇੱਧਰ ਦੀ ਆ, ਤੂੰ ਤਾਂ ਪ੍ਰੈਸ
ਇੱਥੇ ਆ, ਇੱਥੇ, ਇੱਧਰ
ਆ ਵੀ ਉਧਰਲੇ ਪਾਸੇ। ਕੋਈ ਨਹੀਂ ਵੀਰੇ।
ਆਓ ਸਰ, ਆ ਥੋੜਾ ਜਿਹਾ ਔਰ ਖੁੱਲਾ ਕਰੋ, ਆਓ।
ਚਲ ਪੁੱਤ, ਆ ਅੱਗੇ।
ਲੇਕਿਨ ਉਹਨਾਂ ਵੱਲੋਂ ਲਗਾਤਾਰ ਕਿਹਾ ਜਾਂਦਾ ਕਿ ਜੇ ਪਹਿਲਾਂ ਇਹ ਪਾਣੀ ਲੱਥੂਗਾ, ਫਿਰ ਇਹਦੀ ਕੈਲਕੂਲੇਸ਼ਨ ਹੋਏਗੀ, ਫਿਰ ਜਾ ਕੇ ਪੈਕੇਜ ਜਿਹੜੇ ਆ ਦਿੱਤੇ ਜਾਣ।
ਸੋ ਯਾਰ, ਕੁਝ ਪੈਸਾ ਤਾਂ ਆਵੇ, ਪਾਣੀ ਲੱਥੇਗਾ ਉਦੋਂ ਤੱਕ ਤਾਂ ਲੋਕ ਮਰ ਜਾਣਗੇ। ਕੁਝ ਨਾ ਕੁਝ ਤਾਂ ਦੇ ਕੇ ਜਾਓ ਜੀ, ਤਾਂ ਜੋ ਇਸ ਪਾਣੀ ਨਾਲ ਨਜਿੱਠਣ ਨੂੰ ਆ ਲੋਕ ਸੇਵਾ ਹੋ ਰਹੀ ਹੈ। ਕਿੱਥੋਂ ਲਿਆ ਰਹੇ ਆ? ਤੇਲ ਹੈ ਨਹੀਂ ਲੋਕਾਂ ਕੋਲੇ, ਪਾਣੀ ਹੈ ਨਹੀਂ, ਆ ਗੱਟੇ ਆ ਰਹੇ ਹੈ ਕਿ ਹੋਇਆ ਹੈ। ਬਿਲਕੁਲ ਸਾਨੂੰ ਪਤਾ ਹੈ ਮਾਈਨਿੰਗ ਦਾ ਵੀ ਇਹਦੇ ਚ ਅਸਰ ਹੈ, ਹੋਰ ਬਹੁਤ ਸਾਰੀਆਂ ਜਿਹੜੀਆਂ ਕਮੀਆਂ, ਜਿਹੜਾ ਧਿਆਨ ਨਹੀਂ ਦਿੱਤਾ, ਨਹੀਂ ਇੰਨਾ ਨੁਕਸਾਨ ਨਹੀਂ ਹੋਣਾ ਸੀਗਾ। ਇਹ ਮੈਨ ਮੇਡ ਡਿਜ਼ਾਸਟਰ ਹੈਗਾ, ਸਰਕਾਰ ਦੀ ਅਣਗਹਿਲੀ ਦਾ ਡਿਜ਼ਾਸਟਰ। ਚਲੋ ਬਾਈ, ਚਲੋ। ਸੋ ਬਘੇਲ ਸਾਹਿਬ ਅੱਜ ਸਪੈਸ਼ਲ ਤੌਰ ਤੇ ਵਿਜ਼ਿਟ ਕਰਨ ਵਾਸਤੇ ਆਏ ਔਰ ਰਾਹੁਲ ਜੀ ਨੂੰ ਇਹ ਸਾਰਾ ਕੁਝ ਦੱਸਣਾ ਉਹਨਾਂ ਨੇ ਜਾ ਕੇ, ਔਰ ਫਾਜ਼ਿਲਕਾ ਤੱਕ 6-7 ਅੱਜ ਅਸੀਂ ਡਿਸਟ੍ਰਿਕਟ ਜਾਵਾਂਗੇ, ਉੱਥੇ ਤੱਕ ਜਾ ਕੇ ਜਾਇਜ਼ਾ ਲੈ ਕੇ ਸਾਰੀ ਰਿਪੋਰਟ ਮੁੜ ਕੇ ਰਾਹੁਲ ਜੀ ਦੇ ਨਾਲ, ਫਿਰ ਕੇਂਦਰ ਸਰਕਾਰ ਦੇ ਨਾਲ ਲੜਾਈ ਲੜਾਂਗੇ ਔਰ ਪੰਜਾਬ ਸਰਕਾਰ ਨੂੰ ਜਿਹੜਾ ਬਣਦੀ ਮਦਦ ਆ ਉਹ।
ਦਾ ਟਾਈਮ ਆ ਪੁੱਤ, ਲਾਓ ਤੇ ਧਿਆਨ ਨਾਲ, ਬਾਹਲੀਆਂ ਬੋਰੀਆਂ ਪਾਟਣ ਨਾ, ਹੌਲੀ ਸਿੱਟੋ। ਮੁੰਡੇ ਪਰੇ, ਆਪਣਾ ਕੋਈ ਹੈ ਨਹੀਂਗਾ। ਆਵਾਜ਼ ਮਾਰ ਕੇ ਲਿਆਓ ਉਹਨਾਂ ਨੂੰ, ਕਹੇ ਲਾਓ ਆਣ ਕੇ ਤੇ ਮਾਰੋ ਹਿੰਮਤ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨੌਜਵਾਨ ਪਈ ਇਸ ਵਿਪਤਾ ਦੇ ਵਿੱਚ, ਵਿਪਤਾ ਦੀ ਘੜੀ ਦੇ ਵਿੱਚ ਆਪ ਹੀ ਕਿਸ ਤਰ੍ਹਾਂ ਕੰਮ ਕਰ ਰਹੇ ਹਨ। ਵੀਰੇ, ਕਿਹੜੇ ਪਿੰਡ ਤੋਂ ਆਏ ਤੁਸੀਂ? ਫੇਰੋਕੇ ਫੇਰੋਕੇ ਜੀਰੇ ਤੋਂ ਜੋ ਆਏ ਹਨ।
ਪਿੰਡ ਤੋਂ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਰਾਜ ਸਿੰਘ ਫੇਰੋਕੇ ਆ। ਅਸੀਂ ਜੀਰੇ ਤੋਂ ਆਪਦੀਆਂ ਦੋ ਟਰਾਲੀਆਂ ਰੋਜ਼ ਦੀ ਤਰ੍ਹਾਂ ਅਸੀਂ ਭਰ ਕੇ ਲਿਆਉਣੇ ਆ। ਅੱਗੇ ਅਸੀਂ ਰੁਕਣੇ ਵਾਲੇ ਜਾਂਦੇ ਰਹੇ ਆ। ਅੱਜ ਅਸੀਂ ਇਸ ਪਤਾ ਲੱਗਾ ਸੀਗਾ ਵੀ ਇੱਥੇ ਲੋੜ ਆ, ਅੱਜ ਅਸੀਂ ਇੱਥੇ ਆਏ ਆ ਤੇ ਕੱਲ ਤੋਂ ਫੇਰ ਜਿੱਥੇ ਲੋੜ ਹੋਈ ਉੱਥੇ ਭਰ ਕੇ ਟਰਾਲੀਆਂ ਲਿਆਵਾਂਗੇ।